ਵੱਡੀ ਖਬਰ, ਗੁਰਵਿੰਦਰ ਦੀ ਪਤਨੀ ਨੇ ਜੇਲ੍ਹ ਵਿੱਚ ਰੋਂਦੇ ਹੋਏ ਆਪਣੇ ਆਸ਼ਿਕ ਨੂੰ ਮਿਲਣ ਦੀ ਕੀਤੀ ਅਪੀਲ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਪੁਲਿਸ ਨੂੰ ਕਦੋਂ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਜੋ ਇਹ ਕਹਾਣੀ ਦੱਸਦੀ ਪਈ ਹੈ, ਇਹ ਸਿਰਫ ਇੱਕ ਕਹਾਣੀ ਹੈ, ਅਸਲ ਕੁਝ ਹੋਰ ਹੈ?
ਕੁਝ ਸੋਨੇ ਦੇ ਗਹਿਣੇ ਜਿਹੜੇ ਸੀਗੇ, ਉਹ ਵੀ ਗਾਇਬ ਕੀਤੇ ਗਏ ਹੈ।
ਜਿੰਨਾ ਅਫੇਅਰ ਸੀਗਾ, ਉਹਦਾ ਰੋਲ ਕਿਵੇਂ ਪਤਾ ਲੱਗਦਾ ਹੈ ਪੁਲਿਸ?
ਸਾਡੇ ਕੋਲ ਦੋ ਤਿੰਨ ਪੁਖਤਾ ਗਵਾਹ ਸਾਨੂੰ ਮਿਲਦੇ ਹੈ, ਜਿਹੜੇ ਸਾਨੂੰ ਇਸ ਅਫੇਅਰ ਬਾਰੇ ਦੱਸਦੇ ਹੈ ਤੇ ਆਪਣੇ ਰਸਤੇ ਚੋਂ ਇਹਦਾ ਕੰਡਾ, ਮ੍ਰਿਤਕ ਗੁਰਵਿੰਦਰ ਦਾ ਕੰਡਾ ਕੱਢਣਾ ਚਾਹੁੰਦੇ ਸੀ।
ਅਗਰ ਪਤਾ ਲੱਗ ਗਿਆ ਸੀ ਗੁਰਵਿੰਦਰ ਨੇ ਇਸ ਚੀਜ਼ ਦਾ, ਤੇ ਗੱਲਬਾਤ ਨਾਲ ਵੀ ਹੋ ਸਕਦਾ, ਤਲਾਕ ਨਾਲ ਵੀ, ਮਤਲਬ ਹੋਰ ਕਈ ਤਰੀਕੇ ਨਾਲ ਮਸਲਾ ਹੱਲ ਸਕਦਾ।
ਜੀ।
ਮਾਰਨ ਤੱਕ ਕਿਉਂ ਜਾਣਾ ਪੈ ਗਿਆ ਕਿ ਉਹਨੂੰ ਮਾਰਨਾ ਹੀ ਪੈ ਗਿਆ?
ਜਦ ਕਿ ਗੁਰਵਿੰਦਰ ਵੱਲੋਂ ਵੀ ਇੱਕ ਆਪਣਾ ਘਰ ਵਸਾਉਣ ਵਾਸਤੇ ਐਫਰਟਸ ਕੀਤੇ ਜਾ ਰਹੇ ਸੀਗੇ, ਲੇਕਿਨ ਉਸ ਦੇ ਬਾਵਜੂਦ ਇਹਨਾਂ ਨੇ ਇਸ ਤਰੀਕੇ ਨਾਲ ਇਹ ਕ੍ਰਾਈਮ ਦਾ ਰਸਤਾ ਚੁਣਿਆ।
ਫਰੀਦਕੋਟ ਗੁਰਵਿੰਦਰ ਮਰਡਰ ਕੇਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਚੱਲਦੀ ਪਈ ਹੈ, ਬਹੁਤ ਸਾਰੇ ਮਿੱਥ ਵੀ ਚੱਲਦੇ ਪਏ ਹੈ, ਬਹੁਤ ਸਾਰੇ ਫੈਕਟਸ ਵੀ ਚੱਲਦੇ ਪਏ ਹੈ, ਪਰ ਲੋਕਾਂ ਦੇ ਮਨਾਂ 'ਚ ਸਵਾਲ ਬਹੁਤ ਸਾਰੇ ਬਣੇ ਹੋਏ ਹੈ, ਕਿਉਂਕਿ ਰੋਜ਼ ਕੋਈ ਨਾ ਕੋਈ ਬਿਆਨ ਸਾਹਮਣੇ ਆਉਂਦਾ, ਜਿਸ ਤੋਂ ਬਾਅਦ ਲੋਕਾਂ ਦੇ ਦਿਲਾਂ ਵਿੱਚ ਸਵਾਲ ਆਉਣੇ ਸ਼ੁਰੂ ਹੋ ਜਾਂਦੇ ਕਿ ਆਖਿਰ ਕੁੜੀ ਦੇ ਪਰਿਵਾਰ ਨੂੰ ਕੁਝ ਵੀ ਨਹੀਂ ਪਤਾ ਸੀਗਾ? ਜੇ ਪਤਾ ਸੀਗਾ ਤੇ ਪੁਲਿਸ ਹਜੇ ਤੱਕ ਕੀ ਕਾਰਵਾਈ ਕਰਦੀ ਪਈ? ਸਾਡੇ ਨਾਲ ਡੀਆਈਜੀ ਮੈਮ ਮੌਜੂਦ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you.
Ma'am, case ਵਿੱਚ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਨਫੋਰਮੇਸ਼ਨ ਕੀ ਆਉਂਦੀ ਹੈ? ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹੈਗੇ ਕਿ ਪੁਲਿਸ ਕੋਲ ਕੀ ਜਾਣਕਾਰੀ ਆਉਂਦੀ ਹੈ, ਗੁਰਵਿੰਦਰ ਦਾ ਮਰਡਰ ਹੁੰਦਾ ਵੈ, ਪੁਲਿਸ ਉੱਥੇ ਪਹੁੰਚਦੀ ਹੈ, ਕੀ ਕੁਝ ਦੇਖਦੀ ਹੈ ਤੇ ਕੀ ਇਨਫੋ ਆਈ ਸੀ ਤੁਹਾਨੂੰ?
ਬਿਲਕੁਲ, ਪੁਲਿਸ ਨੂੰ ਇਹ ਇਤਲਾਹ ਮਿਲਦੀ ਹੈ ਕਿ ਇਹ ਜੋ ਗੁਰਵਿੰਦਰ ਸਿੰਘ ਹੈਗਾ, ਸੁੱਖਣ ਵਾਲਾ ਪਿੰਡ ਦਾ ਰਹਿਣ ਵਾਲਾ, 27, 28 ਸਾਲ ਜਿਹਦੀ ਉਮਰ ਹੈ, ਜੋ ਕਿ ਇੱਕ ਪ੍ਰਾਈਵੇਟ ਬੈਂਕ ਵਿੱਚ, HDFC bank ਦੇ ਵਿੱਚ ਨੌਕਰੀ ਕਰਦਾ ਹੈ, ਵੀ ਇਹਦੀ ਮੌਤ ਹੋ ਗਈ ਹੈ। ਤੋ ਇਹ ਇੱਕ ਅਨਨੈਚੁਰਲ ਡੈਥ ਹੈ। ਸੋ ਇਹਦੀ ਪੁੱਛ ਪੜਤਾਲ ਕਰਨ ਲਈ ਜਦ ਪੁਲਿਸ ਮੌਕੇ ਤੇ ਪਹੁੰਚਦੀ ਹੈ, ਸੋ ਹੌਲੀ ਹੌਲੀ ਕਰਕੇ ਸਾਰੇ ਹਾਲਾਤ ਜਿਹੜੇ ਹੈਗੇ ਆਪਾਂ ਉਹਨਾਂ ਤੋਂ ਜਾਣੂ ਹੁੰਦੇ ਆ। ਉੱਥੇ ਮੌਕੇ ਤੇ ਦਰਿਆਫਤ ਕੀਤੀ ਜਾਂਦੀ ਹੈ, ਸੀਨ ਆਫ ਕ੍ਰਾਈਮ ਸਾਡੇ ਵੱਲੋਂ ਦੇਖਿਆ ਜਾਂਦਾ ਹੈ। ਤੇ ਇਹਦੇ ਵਿੱਚ ਸਾਡੇ ਜਿਹੜੇ ਮੌਕੇ ਦੇ SHO ਹੈਗੇ, ਉਹਨਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਇੰਸਪੈਕਟਰ ਰਾਜੇਸ਼ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ। ਤੇ ਇਹ ਕੇਸ ਟਰੇਸ ਕੀਤਾ ਗਿਆ ਹੈ। ਤੇ ਇਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਜਿਹੜਾ ਮ੍ਰਿਤਕ ਹੈਗਾ ਗੁਰਵਿੰਦਰ ਸਿੰਘ, ਇਹਦੀ ਵਾਈਫ ਰੁਪਿੰਦਰ ਕੌਰ, ਜਿਹਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ, ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ ਬਠਿੰਡਾ, ਇਹਦੇ ਨਾਲ ਮਿਲ ਕੇ ਤੇ ਇਹਦਾ ਇੱਕ ਹੋਰ ਦੋਸਤ ਸੀਗਾ, ਸਾਥੀ, ਜਿਹਦਾ ਨਾਮ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਹੈ, ਇਹਦੀ ਵੀ ਉਮਰ ਕਰੀਬ 28 ਸਾਲ ਹੈ, ਤੇ ਹਰਕਵਲਪ੍ਰੀਤ ਸਿੰਘ, ਇਹਦੀ ਵੀ ਉਮਰ ਕਰੀਬ 27-28 ਸਾਲ ਹੈ। ਇਹਨਾਂ ਦੋਨਾਂ ਦੇ ਨਾਲ ਰਲ ਕੇ ਬੜੇ ਪ੍ਰੀ ਪਲਾਨਡ ਤਰੀਕੇ ਨਾਲ ਕਨਸਪੀਰੇਸੀ ਰਚ ਕੇ ਇਸ ਮ੍ਰਿਤਕ ਗੁਰਵਿੰਦਰ ਦਾ ਕਤਲ ਕਰ ਦਿੱਤਾ ਗਿਆ ਹੈ।
ਮੈਮ, ਮੁੱਢਲੀ ਜਾਂਚ ਤਾਂ ਇਹਨਾਂ ਨੇ ਪੁਲਿਸ ਨੂੰ ਇਹ ਦਿਖਾਣਾ ਚਾਹਿਆ ਕਿ ਸ਼ਾਇਦ ਕੋਈ ਰੋਬਰੀ ਕਰਨ ਵਾਸਤੇ ਆਏ ਸੀਗੇ, ਉਹ ਮਾਰ ਕੇ ਗਏ ਹੈਗੇ ਆ। ਕਿਤੇ ਨਾ ਕਿਤੇ ਉਹ ਚੀਜ਼ਾਂ ਕ੍ਰੀਏਟ ਵੀ ਸੀ। ਪੁਲਿਸ ਨੂੰ ਕਦੋਂ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਜੋ ਇਹ ਕਹਾਣੀ ਦੱਸਦੀ ਪਈ ਹੈ, ਇਹ ਸਿਰਫ ਇੱਕ ਕਹਾਣੀ ਹੈ, ਅਸਲ ਕੁਝ ਹੋਰ ਹੈ?
ਪੁਲਿਸ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਜਦ ਮੌਕਾ ਵਿਜ਼ਿਟ ਕੀਤਾ ਜਾਂਦਾ ਹੈ, ਸੋ ਇਹ ਸੀਨ ਆਫ ਕ੍ਰਾਈਮ the proper ਤਰੀਕੇ ਨਾਲ ਮੁਆਇਨਾ ਕੀਤਾ ਜਾਂਦਾ ਹੈ ਤੇ ਉੱਥੇ ਰੁਪਿੰਦਰ ਕੌਰ ਦੀ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੌਕੇ ਦੀ ਦਰਿਆਫਤ ਤੋਂ, ਰੁਪਿੰਦਰ ਕੌਰ ਦੀ ਪੁੱਛਗਿੱਛ ਤੋਂ ਤੇ ਉੱਥੇ ਮ੍ਰਿਤਕ ਗੁਰਵਿੰਦਰ ਦੀ ਜਿਹੜੀ ਡੈੱਡ ਬੋਡੀ ਹੈ, ਜਿਸ ਤਰੀਕੇ ਦੇ ਉੱਥੇ ਹਾਲਾਤ ਦੇਖੇ ਗਏ ਹੈ, ਉਹਦੇ ਮੁਤਾਬਿਕ ਸੀਨ ਨੂੰ ਰਿਕ੍ਰੀਏਟ ਕੀਤਾ ਜਾਂਦਾ ਹੈ। ਸੋ ਇਹਨਾਂ ਸਾਰਿਆਂ ਚੀਜ਼ਾਂ ਤੋਂ ਪੁਲਿਸ ਟੀਮ ਇਸ ਕਨਕਲੂਜਨ ਉੱਤੇ ਪਹੁੰਚਦੀ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ। ਸੋ ਇਸੀ ਕਰਕੇ FIR ਜਿਹੜੀ ਹੈ ਕਤਲ ਦੇ ਸੈਕਸ਼ਨ ਵਿੱਚ ਦਰਜ ਕੀਤੀ ਜਾਂਦੀ ਹੈ ਤੇ ਇਸ ਤੋਂ ਇਲਾਵਾ ਇਹ ਵੀ ਪਾਇਆ ਜਾਂਦਾ ਹੈ ਕਿ ਉੱਥੇ ਕੁਝ ਸੋਨੇ ਦੇ ਗਹਿਣੇ ਜਿਹੜੇ ਸੀਗੇ, ਉਹ ਵੀ ਗਾਇਬ ਕੀਤੇ ਗਏ ਹੈ। ਸੋ ਇਹਦੇ ਵਿੱਚ ਚੋਰੀ ਦੀ ਧਾਰਾ ਵੀ ਐਡ ਕੀਤੀ ਜਾਂਦੀ ਹੈ।
ਮੈਮ, ਅਫੇਅਰ ਦਾ ਫਿਰ ਕਿੱਦਾਂ ਪੁਲਿਸ ਨੂੰ ਪਤਾ ਲੱਗਦਾ ਹੈ? ਚਲੋ, ਤੁਹਾਨੂੰ ਰੁਪਿੰਦਰ ਤੇ ਜਦੋਂ ਤੁਸੀਂ ਇਨਵੈਸਟੀਗੇਸ਼ਨ ਕਰ, ਤੁਹਾਨੂੰ ਪਤਾ ਲੱਗਦਾ ਕਿ ਹਾਂ, ਕਿਉਂਕਿ ਘਰ ਵਿੱਚ ਪਹਿਲਾਂ ਤਾਂ ਇਹੀ ਲੱਗਦਾ ਨੇ ਇਹੀ ਸੀਗੀ ਤਾਂ ਇਹਨੇ ਹੀ ਮਾਰਿਆ ਹੋਊਗਾ।
ਜੀ।
ਫਿਰ ਜਿਹੜਾ ਜਿੰਨਾ ਜਿੰਨਾ ਅਫੇਅਰ ਸੀਗਾ, ਉਹਦਾ ਰੋਲ ਕਿਵੇਂ ਪਤਾ ਲੱਗਦਾ ਹੈ ਪੁਲਿਸ ਨੂੰ? ਕਿਵੇਂ ਪਤਾ ਲੱਗਦਾ ਕਿ ਇਹਨਾਂ ਇੱਕ ਰਿਲੇਸ਼ਨਸ਼ਿਪ ਚੱਲਦਾ ਪਿਆ ਸੀ ਤਾਂ ਇਹ ਉਹ ਮਿਲ ਕੇ ਸਭ ਕੁਝ ਕੀਤਾ ਗਿਆ?
ਇਹਦੇ ਵਿੱਚ ਦੋ ਤਿੰਨ ਚੀਜ਼ਾਂ ਸਾਡੇ ਸਾਹਮਣੇ ਆਉਂਦੀ ਹੈ। ਸਾਡੇ ਕੋਲ ਦੋ ਤਿੰਨ ਪੁਖਤਾ ਗਵਾਹ ਸਾਨੂੰ ਮਿਲਦੇ ਹੈ ਜਿਹੜੇ ਸਾਨੂੰ ਇਸ ਅਫੇਅਰ ਬਾਰੇ ਦੱਸਦੇ ਹੈ ਤੇ ਉਹਦੇ ਵਿੱਚੋਂ ਆਈਡੈਂਟੀਫਾਈ ਵੀ ਕਰਦੇ ਆ ਕਿ ਅਫੇਅਰ ਕਿਸ ਵਿਅਕਤੀ ਨਾਲ ਚੱਲ ਰਿਹਾ ਸੀ, ਕਦੋਂ ਤੋਂ ਚੱਲ ਰਿਹਾ ਸੀ, ਕਿਸ ਤਰੀਕੇ ਨਾਲ ਚੱਲ ਰਿਹਾ ਸੀ ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਅਫੇਅਰ ਕਰਕੇ ਜੋ ਇਹ ਮ੍ਰਿਤਕ ਗੁਰਵਿੰਦਰ ਹੈ, ਉਹ ਤੇ ਉਹਦੀ ਪਤਨੀ ਰੁਪਿੰਦਰ ਕੌਰ, ਇਹਨਾਂ ਦੇ ਵਿੱਚ ਕਾਫੀ ਵੱਡੇ ਲੈਵਲ ਦਾ ਕਲੇਸ਼ ਰਹਿੰਦਾ ਸੀ।
ਗੁਰਵਿੰਦਰ ਨੂੰ ਪਤਾ ਲੱਗ ਚੁੱਕਾ ਹੋਇਆ ਸੀ?
ਜੀ ਬਿਲਕੁਲ, ਉਹਨਾਂ ਦੋਨਾਂ ਦੇ ਵਿੱਚ ਕਲੇਸ਼ ਰਹਿੰਦਾ ਸੀ, ਬਹੁਤ ਜ਼ਿਆਦਾ ਲੜਾਈ ਝਗੜਾ ਉਹਨਾਂ ਦੇ ਵਿੱਚ ਰਹਿੰਦਾ ਸੀਗਾ ਤੇ ਉਹਨੂੰ ਸੋਲਵ ਕਰਨ ਵਾਸਤੇ ਕੁਝ ਐਫਰਟਸ ਵੀ ਫੈਮਿਲੀ ਮੈਂਬਰਸ ਵੱਲੋਂ ਕੀਤੇ ਜਾ ਰਹੇ ਸੀਗੇ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਪੁਖਤਾ ਟੈਕਨੀਕਲ ਐਵੀਡੈਂਸ ਹੈ, ਜਿਸ ਆਧਾਰ ਤੇ ਅਸੀਂ ਇਸ ਸਿੱਟੇ ਤੇ ਪੁੱਜੇ ਸੀ ਕਿ ਇਹਨਾਂ ਦੋਨਾਂ ਦੇ ਵਿੱਚ ਅਫੇਅਰ ਸੀ ਤੇ ਆਪਣੇ ਰਸਤੇ ਚੋਂ ਇਹਦਾ ਕੰਡਾ, ਮ੍ਰਿਤਕ ਗੁਰਵਿੰਦਰ ਦਾ ਕੰਡਾ ਕੱਢਣਾ ਚਾਹੁੰਦੇ ਸੀ। ਇਸ ਕਰਕੇ ਇਹਨਾਂ ਨੇ ਇਹ ਪਲਾਨਿੰਗ ਕਰਕੇ ਇਹਦਾ ਮਰਡਰ ਕੀਤਾ ਹੈ।
ਮੈਮ, ਰੁਪਿੰਦਰ ਨੇ ਕੋਈ ਦੱਸਿਆ ਇਨਵੈਸਟੀਗੇਸ਼ਨ, ਜੇਕਰ ਪਤਾ ਲੱਗ ਗਿਆ ਸੀ ਗੁਰਵਿੰਦਰ ਨੇ ਇਸ ਚੀਜ਼ ਦਾ ਤੇ ਗੱਲਬਾਤ ਨਾਲ ਵੀ ਹੋ ਸਕਦਾ, ਤਲਾਕ ਨਾਲ ਵੀ, ਮਤਲਬ ਹੋਰ ਕਈ ਤਰੀਕੇ ਨਾਲ ਮਸਲਾ ਹੱਲ ਸਕਦਾ।
ਜੀ।
ਮਾਰਨ ਤੱਕ ਕਿਉਂ ਜਾਣਾ ਪੈ ਗਿਆ ਕਿ ਉਹਨੂੰ ਮਾਰਨਾ ਹੀ ਪੈ ਗਿਆ?
ਹੁਣ ਇਹੀ ਇੱਕ ਕ੍ਰਿਮੀਨਲ ਦਾ ਮਾਈਂਡ ਹੈ, ਉਹਨਾਂ ਨੇ ਇਹ ਬਹੁਤ ਭੈੜਾ ਕਦਮ ਚੁੱਕਿਆ, ਜਦ ਕਿ ਗੁਰਵਿੰਦਰ ਵੱਲੋਂ ਵੀ ਇਹਨਾਂ ਦੇ ਪੈਚਅਪ ਕਰਨ ਦਾ, ਉਹਨਾਂ ਨੂੰ ਸਮਝਾ ਕੇ, ਆਪਣੀ ਵਾਈਫ ਨੂੰ ਸਮਝਾ ਕੇ ਤੇ ਆਪਣਾ ਘਰ ਵਸਾਉਣ ਵਾਸਤੇ ਐਫਰਟਸ ਕੀਤੇ ਜਾ ਰਹੇ ਸੀਗੇ, ਲੇਕਿਨ ਉਸ ਦੇ ਬਾਵਜੂਦ ਇਹਨਾਂ ਨੇ ਇਸ ਤਰੀਕੇ ਨਾਲ ਇਹ ਕ੍ਰਾਈਮ ਦਾ ਰਸਤਾ ਚੁਣਿਆ ਤੇ ਉਹਨੂੰ ਜਾਨੋਂ ਮਾਰ ਦਿੱਤਾ। ਸੋ ਇਹ ਬਹੁਤ ਹੀ ਘਿਨੌਣੀ ਹਰਕਤ ਇਹਨਾਂ ਵੱਲੋਂ ਕੀਤੀ ਗਈ ਹੈ, ਜਿਸ ਕਰਕੇ ਇਹਨਾਂ ਦੋਸ਼ੀਆਂ ਨੂੰ ਆਪਾਂ ਅਰੈਸਟ ਕੀਤਾ ਹੈ। ਇਹਨਾਂ ਦੇ ਖਿਲਾਫ ਸਬੂਤ ਅਸੀਂ ਇਕੱਠੇ, ਕੁਝ ਸਬੂਤ ਇਕੱਠੇ ਹੋ ਚੁੱਕੇ ਨੇ ਤੇ ਕੁਝ ਸਬੂਤ ਹੋਰ ਵੀ ਅਸੀਂ ਇਕੱਠੇ ਕਰ ਰਹੇ ਹਾਂ ਤੇ ਬਹੁਤ ਵਧੀਆ ਤਰੀਕੇ ਨਾਲ ਇਹਦੀ ਤਫਤੀਸ਼ ਕਰਵਾ ਕੇ ਵੱਧ ਤੋਂ ਵੱਧ ਸ਼ਹਾਦਤ, ਵੱਧ ਤੋਂ ਵੱਧ ਐਵੀਡੈਂਸ ਫਾਈਲ ਤੇ ਲਿਆ ਕੇ ਅਸੀਂ ਸਖਤ ਤੋਂ ਸਖਤ ਤੇ ਕੜੀ ਸਜ਼ਾ ਇਹਨਾਂ ਦੋਸ਼ੀਆਂ ਨੂੰ ਕਰਾਵਾਂਗੇ।
ਮੈਮ, ਜਿਹੜਾ ਜਿੰਨਾ ਅਫੇਅਰ ਸੀ ਕਿ ਗੁਰਵਿੰਦਰ ਉਹਨੂੰ ਕਦੀ ਪਹਿਲਾਂ ਮਿਲਿਆ ਸੀਗਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਬੈਠ ਕੇ ਮਸਲਾ ਹੱਲ ਹੋਵੇ, ਤੇ ਕਦੀ ਉਹ ਪਹਿਲਾ ਸ਼ਖਸ ਮਿਲਿਆ ਸੀ ਗੁਰਵਿੰਦਰ ਨੂੰ ਆ ਕੇ, ਜਾਂ ਫਿਰ ਕੋਈ ਇਹਨਾਂ ਦੀ ਪਰਿਵਾਰ ਵਾਲੇ ਆਪਸ 'ਚ ਬੈਠ ਕੇ ਕਦੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਕੁਝ ਦੱਸਿਆ ਇਹਨਾਂ ਨੇ?
ਹੁਣ ਤੱਕ ਜਿਹੜੀ ਰੁਪਿੰਦਰ ਕੌਰ ਦੀ ਪੁੱਛਗਿੱਛ ਹੈਗੀ ਹੈ, ਉਹਦੇ ਵਿੱਚ ਇਸ ਤਰੀਕੇ ਦੀ ਗੱਲ ਆਪਾਂ ਉਹਨੂੰ ਪੁੱਛਤਾਛ ਕੀਤੀ ਹੈਗੀ ਹੈ, ਬਟ ਉਹਨੇ ਕੋਈ ਬਹੁਤਾ ਜ਼ਿਆਦਾ ਕੋਆਪਰੇਟ ਆਪਾਂ ਨੂੰ ਕੀਤਾ ਨਹੀਂ। ਸੋ ਹੁਣ ਗੁਰਵਿੰਦਰ ਦੇ ਜਿਹੜੇ ਪਰਿਵਾਰਿਕ ਮੈਂਬਰ ਹੈਗੇ ਆ, ਉਹਨਾਂ ਨੂੰ ਆਪਾਂ ਇਹਦੇ ਬਾਰੇ ਪੁੱਛਾਂਗੇ ਤੇ ਅਗਲੇ ਇਨਵੈਸਟੀਗੇਸ਼ਨ ਦੇ ਵਿੱਚ ਇਸ ਗੱਲ ਬਾਰੇ ਕਲੀਅਰ ਹੋਊਗਾ। ਪਰੰਤੂ ਮੁੱਢਲੀ ਜਿਹੜੀ ਸਰਸਰੀ ਪੁੱਛਤਾਛ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਜ਼ਰੂਰ ਆਈ ਹੈ ਕਿ ਇਹਨਾਂ ਨੇ ਪੈਚਅਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਮੈਡਮ, ਕੁਝ ਗੱਲਾਂ ਚੱਲਦੀ ਪਈ ਸੋਸ਼ਲ ਮੀਡੀਆ, ਤੁਸੀਂ ਕਲੀਅਰ ਕਰਿਓ ਕਿ ਇਹ ਕਿਹਾ ਜਾਂਦਾ ਪਿਆ ਕਿ ਜਦੋਂ ਇਹਨੇ ਕੁਝ ਕੋਈ ਨਸ਼ੀਲੀ ਚੀਜ਼ ਦਿੱਤੀ ਸੀ ਸ਼ਾਇਦ ਮਾਰਨ ਵਾਸਤੇ, ਤੇ ਉਸ ਤੋਂ ਬਾਅਦ ਉਹ ਇਹ ਮਰਿਆ ਨਹੀਂ, ਤੇ ਇਹਨੇ ਬਾਅਦ ਚੋਂ ਜਿਨ੍ਹਾਂ ਨਾਲ ਅਫੇਅਰ ਸੀ ਉਹਨੂੰ ਕਾਲ ਕੀਤਾ, ਉਹਨੂੰ ਬੁਲਾਇਆ, ਕਿ ਇਹੋ ਜਿਹਾ ਕੁਝ ਹਜੇ ਤੱਕ ਦੀ ਇਨਵੈਸਟੀਗੇਸ਼ਨ ਨਿਕਲ ਕੇ ਆ ਰਿਹਾ ਕਿ ਇਹ ਜਿਹੜੀ ਗੋਲੀ ਦਿੱਤੀ ਉਹ ਕੰਮ ਨਹੀਂ ਕੀਤੀ, ਬਾਅਦ ਚੋਂ ਕਿਸੇ ਹੋਰ ਤਰੀਕੇ ਨਾਲ ਮਾਰਿਆ ਉਹਨੂੰ?
ਪੋਸਟਮਾਰਟਮ ਰਿਪੋਰਟ ਗੁਰਵਿੰਦਰ ਦੀ ਜਿਹੜੀ ਆਈ ਹੈ ਸਾਡੇ ਕੋਲ, ਉਹਦੇ ਵਿੱਚ ਡਾਕਟਰ ਸਾਹਿਬਾਨਾਂ ਨੇ ਉਹਦਾ ਵਿਸਰਾ ਕੱਢ ਕੇ ਕੈਮੀਕਲ ਐਗਜ਼ਾਮੀਨੇਸ਼ਨ ਵਾਸਤੇ ਭੇਜ ਦਿੱਤਾ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਕੈਮੀਕਲ ਐਗਜ਼ਾਮੀਨੇਸ਼ਨ ਤੋਂ ਬਾਅਦ ਕਲੀਅਰ ਕੀਤਾ ਜਾਊਗਾ ਕਿ ਕੀ ਇਹਦੇ ਵਿੱਚ ਕੋਈ ਨਸ਼ੀਲੀ ਦਵਾਈ ਜਾਂ ਪੋਇਜ਼ਨ ਇਹਦੇ ਵਿੱਚ ਡਿਟੈਕਟ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਇਹ ਉਸ ਤੋਂ ਬਾਅਦ ਆਪਾਂ ਕਲੀਅਰ ਕਰ ਪਾਵਾਂਗੇ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਪੋਸਟਮਾਰਟਮ ਰਿਪੋਰਟ 'ਚ ਉਹਨਾਂ ਨੇ ਕਲੀਅਰ ਕੀਤੀ ਹੈ ਗੱਲ, ਉਹ ਇਹ ਹੈ ਕਿ ਉਹਦਾ ਸਾਹ ਘੁੱਟਣ ਕਰਕੇ, ਐਸਫਿਕਸੀਆ ਜਿਹਨੂੰ ਆਪਾਂ ਕਹਿੰਦੇ ਆ, ਐਂਟੀਮੋਰਟਮ ਸਮੋਦਰਿੰਗ ਕਰਕੇ ਐਸਫਿਕਸੀਆ ਹੋਇਆ ਹੈ ਤੇ ਉਹਦੇ ਕਰਕੇ ਉਹਦੀ ਡੈਥ ਹੋਈ ਹੈ। ਇਹ ਗੱਲ ਸਾਹਮਣੇ ਆਈ ਹੈ। ਤੇ ਜਿਹੜੀ ਚੀਜ਼ਾਂ ਪੁਲਿਸ ਨੇ ਉੱਥੋਂ ਰਿਕਵਰ ਕੀਤੀ ਹੈ ਬਤੌਰ ਸਬੂਤ, ਉਹਦੇ ਵਿੱਚ ਟਰਾਮਾਡੋਲ ਦਵਾਈ ਦਾ ਪੱਤਾ, ਖਾਲੀ ਪੱਤਾ ਰਿਕਵਰ ਹੋਇਆ ਹੈ।
ਮੈਡਮ, ਇਹਨੇ ਮਤਲਬ ਸੋਚਿਆ ਹੋਇਆ ਸੀ ਕਿ ਮਾਰਨਾ ਹੀ ਹੈ ਜਾਂ ਫਿਰ ਇਹਦਾ ਉਸ ਦਿਨ ਕੁਝ ਹੋਰ ਮਨਸ਼ਾ ਸੀ? ਕਈ ਵਾਰੀ ਹੁੰਦਾ ਨਾ, ਟੈਕਲ ਕਰਦੇ ਕਰਦੇ ਚੀਜ਼ਾਂ ਹੋ ਜਾਂਦੀਆਂ ਵਾ, ਆਪ ਜਦੋਂ ਕੋਈ ਬੰਦਾ ਲੜਦਾ ਹੈ, ਕੀ ਵਾਕਈ ਮਾਰਨ ਦਾ ਹੀ ਸੋਚਿਆ ਸੀ ਇਹਨਾਂ ਨੇ?
ਨਹੀਂ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਕੋਈ ਕ੍ਰਾਈਮ ਆਫ ਪੈਸ਼ਨ ਨਹੀਂ ਸੀ ਕਿ ਅਚਾਨਕ ਇਸ ਮੋਮੈਂਟ ਤੇ ਉਹਨਾਂ ਨੇ ਕੁਝ ਹੋ ਗਿਆ, ਝਗੜਾ ਹੋ ਗਿਆ ਤੇ ਉਹ ਇਸ ਤਰੀਕੇ ਨਾਲ ਮਤਲਬ ਕਰਦੇ ਕਰਦੇ ਹੋ ਗਿਆ। ਇਸ ਤਰੀਕੇ ਦਾ ਇਹ ਕੋਈ ਕ੍ਰਾਈਮ ਨਹੀਂ ਸੀ।
ਇਹ ਬਿਲਕੁਲ ਪ੍ਰੀ ਮੈਡੀਟੇਟਿਡ ਮਰਡਰ ਸੀ। ਪ੍ਰੀ ਪਲਾਨਡ ਤਰੀਕੇ ਨਾਲ ਪਲਾਨ ਕਰਕੇ ਇਹਨਾਂ ਨੇ ਗੁਰਵਿੰਦਰ ਦਾ ਕਤਲ ਕੀਤਾ ਹੈ, ਜੋ ਕਿ ਬਹੁਤ ਹੀ ਗਲਤ, ਬਹੁਤ ਹੀ ਘਿਨੌਣੀ ਹਰਕਤ ਇਹਨਾਂ ਨੇ ਕੀਤੀ ਹੈ, ਜਿਸ ਕਰਕੇ ਇਹ ਵੱਧ ਤੋਂ ਵੱਧ ਸਜ਼ਾ ਦੇ ਹੱਕਦਾਰ ਨੇ।
ਮੈਮ, ਜਿਹੜਾ ਤੀਸਰੇ ਸ਼ਖਸ ਦਾ ਜ਼ਿਕਰ ਕੀਤਾ ਸੀ, ਉਹਦਾ ਕੀ ਇੱਥੇ ਰੋਲ ਸੀਗਾ? ਉਹਨੇ ਕਿਸ ਤਰ੍ਹਾਂ ਮਦਦ ਕੀਤੀ ਸੀ
ਹਾਂ, ਇਹ ਜਿਹੜਾ ਤੀਸਰਾ ਸ਼ਖਸ ਹੈ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਹੈ। ਇਹ ਆਨਲਾਈਨ ਟੈਕਸੀਆਂ ਦਾ ਕੰਮ ਕਰਦਾ ਹੈ ਤੇ ਉਸ ਤੋਂ ਇਲਾਵਾ ਹੋਰ ਵੀ ਕੁਝ ਆਨਲਾਈਨ ਖਰੀਦੋ ਫਰੋਖਤ ਦਾ ਇਹ ਕੰਮ ਕਰਦਾ ਹੈ। ਇਹ ਹਰਕਵਲਪ੍ਰੀਤ ਸਿੰਘ, ਜ਼ਿਲ੍ਹਾ ਬਠਿੰਡਾ, ਇਹ ਜਿਹੜਾ ਦੂਜਾ ਦੋਸ਼ੀ ਹੈ, ਇਹਦਾ ਦੋਸਤ ਹੈ। ਇਹਨਾਂ ਦੇ ਆਪਸ ਦੇ ਵਿੱਚ ਦੋਸਤਾਨਾ ਸੰਬੰਧ ਹੈ ਤੇ ਹਰਕਵਲਪ੍ਰੀਤ ਸਿੰਘ ਨੇ ਵਿਸ਼ਵਜੀਤ ਕੁਮਾਰ ਨੂੰ ਕਿਹਾ ਕਿ ਇਸ ਤਰੀਕੇ ਦਾ ਕੰਮ ਕਰਨ ਵਾਸਤੇ ਉੱਥੇ ਜਾਣਾ ਹੈ ਤੇ ਤੂੰ ਆਪਣੀ ਗੱਡੀ ਲੈ ਕੇ ਆ ਤੇ ਮੈਨੂੰ ਉੱਥੇ ਲੈ ਕੇ ਚੱਲ। ਸੋ ਵਿਸ਼ਵਜੀਤ ਕੁਮਾਰ ਆਪਣੀ ਗੱਡੀ ਤੇ ਹਰਕਵਲਪ੍ਰੀਤ ਸਿੰਘ ਦੋਸ਼ੀ ਨੂੰ ਉੱਥੇ ਲੈ ਕੇ ਗਿਆ ਹੈ ਤੇ ਉਹਨੂੰ ਵੀ, ਵਿਸ਼ਵਜੀਤ ਕੁਮਾਰ ਨੂੰ ਵੀ ਪੂਰਾ ਪੂਰਾ ਪਤਾ ਸੀ ਕਿ ਉੱਥੇ ਕੀ ਕੰਮ ਕਰਨ ਵਾਸਤੇ ਇਹਨਾਂ ਨੇ ਦੋਸ਼ੀਆਂ ਨੇ ਜਾਣਾ ਹੈ। ਸੋ ਐਜ਼ ਅ ਅਬੇਟਰ ਤੇ ਐਜ਼ ਅ ਕਨਸਪੀਰੇਟਰ ਵਿਸ਼ਵਜੀਤ ਕੁਮਾਰ ਉਰਫ ਪੀਚਾ ਦਾ ਰੋਲ ਹੁਣ ਤੱਕ ਸਾਹਮਣੇ ਆਇਆ ਹੈ, ਜਿਸ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਜੋ ਗੱਡੀ ਕ੍ਰਾਈਮ ਦੇ ਵਿੱਚ ਵਰਤੀ ਗਈ ਸੀ ਹੁੰਡਈ ਔਰਾ, ਉਹ ਵੀ ਰਿਕਵਰ ਕਰਵਾਈ ਗਈ ਹੈ।
ਕਿਉਂਕਿ ਮੈਮ, ਇਸ ਵਕਤ ਮੁੰਡੇ ਵਾਲਾ ਪਰਿਵਾਰ ਇਮੋਸ਼ਨਲ ਹੈ, ਬਹੁਤ ਸਾਰੇ ਬਿਆਨ ਦਿੱਤੇ ਜਾਂਦੇ ਆ। ਉਹ ਕਹਿੰਦੇ ਕਿ ਜਦੋਂ ਹੋਇਆ ਤੇ ਕੁੜੀ ਦਾ ਪਰਿਵਾਰ ਪਹਿਲਾਂ ਪਹੁੰਚਿਆ। ਉਹ ਸਵਾਲ ਇਹ ਬਣਿਆ ਹੋਇਆ, ਕਹਿੰਦੇ ਕਿ ਉਹ ਪਹਿਲਾਂ ਕਿੱਦਾਂ ਪਹੁੰਚੇ, ਕਿ ਉਹਨਾਂ ਨੂੰ ਕੁਝ ਭਣਕ ਸੀ ਪਹਿਲਾਂ? ਜੇ ਭਣਕ ਸੀ ਤੇ ਰੋਕਿਆ ਕਿਉਂ ਨਹੀਂ? ਕਿਉਂਕਿ ਹੁਣ ਇੱਕ ਨਿੱਜੀ ਚੈਨਲ 'ਚ ਇੰਟਰਵਿਊ ਦੌਰਾਨ ਉਹਨਾਂ ਨੇ ਇੱਕ ਬੜਾ ਦੁੱਖ ਜ਼ਾਹਿਰ ਕੀਤਾ ਕਿ ਸਾਡਾ ਹੀ ਮੁੰਡਾ ਮਾਰਿਆ, ਸਾਡੇ ਲਈ ਵੀ ਇੱਕ ਮੁੰਡਾ ਸੀਗਾ। ਤੁਹਾਡੀ ਇਨਵੈਸਟੀਗੇਸ਼ਨ ਤੁਹਾਨੂੰ ਕੀ ਲੱਗਦਾ ਪਿਆ? ਤੁਸੀਂ ਵੀ ਤਾਂ ਹਰ ਐਂਗਲ ਤੋਂ ਤੁਸੀਂ ਦੇਖਣਾ ਹੈਗਾ ਕਿ ਪਰਿਵਾਰ ਦੇ ਐਂਗਲ ਨੂੰ ਦੇਖਿਆ ਕਿ ਉਹਨਾਂ ਤੱਕ ਕੋਈ ਸੀਗੀ ਜਾਣਕਾਰੀ ਉਹਨਾਂ ਨੂੰ ਕੁਝ ਇਹੋ ਜਿਹੀ?
ਦੇਖੋ, ਜਿਨ੍ਹਾਂ ਦਾ ਮਤਲਬ ਮ੍ਰਿਤਕ ਗੁਰਵਿੰਦਰ ਦੇ ਪਰਿਵਾਰ ਨੂੰ ਦੁੱਖ ਲੱਗਣਾ ਬਹੁਤ ਸੁਭਾਵਿਕ ਹੈ, ਕਿਉਂਕਿ ਉਹਨਾਂ ਦਾ ਬੱਚਾ ਗਿਆ ਹੈ, ਉਹਨਾਂ ਦਾ ਬੇਟਾ ਗਿਆ ਹੈ। ਸੋ ਉਹਨਾਂ ਦੀ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ। ਹੋਰ ਉਹਦੇ ਨਾਲ ਨਾਲ ਹੀ ਉਹਨਾਂ ਵੱਲੋਂ ਜੋ ਵੀ ਸ਼ੱਕ ਜ਼ਾਹਿਰ ਕੀਤੇ ਜਾ ਰਹੇ ਨੇ ਜਾਂ ਉਹਨਾਂ ਵੱਲੋਂ ਹੋਰ ਵੀ ਕੋਈ ਉਹਨਾਂ ਨੂੰ ਐਪਰੀਹੈਂਸ਼ਨਸ ਹੈਗੇ ਕਿ ਇਹ ਹੋ ਸਕਦਾ ਹੈ, ਉਹਨਾਂ ਸਾਰੇ ਐਂਗਲਸ ਤੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਅਸੀਂ ਇਨਵੈਸਟੀਗੇਸ਼ਨ ਹਜੇ ਕਲੋਜ਼ ਕੀਤੀ ਨਹੀਂ ਹੈ, ਹੁਣ ਇਨਵੈਸਟੀਗੇਸ਼ਨ ਜਸਟ ਸ਼ੁਰੂ ਹੋਈ ਹੈ। ਇਹਦੇ ਵਿੱਚ ਜੋ ਜੋ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੂਗੀ ਤੇ ਜੋ ਜੋ ਸਬੂਤ ਸਾਡੇ ਸਾਹਮਣੇ ਆਣਗੇ, ਜੋ ਜੋ ਗਵਾਹਾਂ ਵੱਲੋਂ ਇੰਕਸ਼ਾਫ ਕੀਤੇ ਜਾਣਗੇ, ਉਹਦੇ ਆਧਾਰ ਤੇ ਜੇ ਕੋਈ ਹੋਰ ਵੀ ਦੋਸ਼ੀ ਬਣਦਾ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਮ, ਰਿਲੇਸ਼ਨਸ਼ਿਪ ਚ ਕੱਢਣ ਲਈ ਤਾਂ ਚਲੋ ਮੰਨ ਲਿਆ ਕਿ ਉਹਨੂੰ ਮਾਰ ਦਿੱਤਾ ਸੀਗਾ, ਕੀ ਫਿਰ ਕਹਿ ਸਕਦੇ ਜਾਇਦਾਦ ਵੀ ਹਥਿਆਣ ਦੀ ਸਾਜ਼ਿਸ਼ ਸੀਗੀ, ਪੈਸੇ ਸੋਨਾ ਚੱਕ ਕੇ ਲੈ ਜਾਈਏ, ਯਾਨੀ ਕਿ ਉਹਦਾ ਪੈਸਾ ਵੀ ਲੈ ਕੇ ਜਾਣ ਦੀ ਸੀਗੀ ਕੋਸ਼ਿਸ਼ ਕਿ ਮੈਂ ਪੈਸੇ ਵੀ ਲੈ ਜਾਊਂਗੀ, ਮੁੰਡਾ ਵੀ ਮਾਰਤਾ ਉਹਨਾਂ ਦਾ ਤਾਂ ਪੈਸੇ ਵੀ ਲੈ
ਬਿਲਕੁਲ, 100%। ਮੈਂ ਤੁਹਾਨੂੰ ਦੱਸਿਆ ਕਿ ਸੋਨੇ ਦੇ ਗਹਿਣੇ ਗੱਟਾ ਜਿਹੜਾ ਹੈਗਾ ਅਸੀਂ ਦੋਸ਼ੀ ਕੋਲੋਂ ਬਰਾਮਦ ਕੀਤਾ ਹੈ। ਸੋ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਉਹਦਾ ਸੋਨਾ ਤਾਂ ਇਹ ਦੋਸ਼ੀਆਂ ਨੇ ਲੈ ਹੀ ਲਿਆ ਸੀ ਤੇ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ ਕਿ ਹੋਰ ਵੀ ਕੋਈ ਸੋਨਾ ਜਾਂ ਹੋਰ ਵੀ ਕੋਈ ਪ੍ਰਾਪਰਟੀ ਹਥਿਆਉਣ ਦੀ ਇਹਨਾਂ ਦੀ ਪਲਾਨਿੰਗ ਹੋ ਸਕਦੀ ਹੈ, ਜਿਹਦੇ ਬਾਰੇ ਸਾਡੀ ਜਾਂਚ ਹੁਣ ਅੱਗੇ ਜਾਰੀ ਹੈ।
ਜਿਹਦੇ ਨਾਲ ਮੈਮ ਅਫੇਅਰ ਹੈਗਾ, ਕਿ ਉਹਨੂੰ ਇਹ ਕੈਨੇਡਾ ਰਹਿੰਦੇ ਹੋਏ ਮਿਲੀ ਸੀਗੀ ਤੇ ਕਿਸ ਤਰ੍ਹਾਂ ਮਿਲੀ ਸੀ? ਕਿ ਜਦੋਂ ਇੰਡੀਆ ਵਾਪਸ ਆਈ ਸੀ ਉਦੋਂ ਇਹ ਕਿਸੇ ਤਰ੍ਹਾਂ ਮਿਲੇ ਹੈਗੇ?
ਇਹਦੇ ਬਾਰੇ ਹੁਣ ਅਗਲੀ ਜਾਂਚ ਵਿੱਚ ਪਤਾ ਲੱਗੂਗੀ, ਬਟ ਪਰੰਤੂ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਜੋ ਸਾਨੂੰ ਰੁਪਿੰਦਰ ਕੌਰ ਦੋਸ਼ੀ ਵੱਲੋਂ ਇੰਕਸ਼ਾਫ ਕੀਤਾ ਗਿਆ ਹੈ, ਉਹ ਇਹ ਹੈ ਕਿ ਜਦੋਂ ਇਹ ਕੈਨੇਡਾ ਤੋਂ ਵਾਪਸ ਆਈ ਸੀਗੀ, ਉਸ ਤੋਂ ਬਾਅਦ
ਮੈਮ, ਵਾਪਸ ਆਈ ਸੀ, ਡਿਪੋਰਟ ਹੋਈ ਸੀ? ਕਾਫੀ ਬੜਾ ਸਵਾਲ ਬਣਿਆ ਹੋਇਆ ਸੋਸ਼ਲ ਮੀਡੀਆ ਤੇ।
ਫਿਲਹਾਲ ਤਾਂ ਇਹ ਪਤਾ ਲੱਗਿਆ ਕਿ ਇਹ ਵਾਪਸ ਆਈ ਸੀ ਤੇ ਜਦ ਇਹ ਵਾਪਸ ਆਈ ਸੀ, ਉਸ ਤੋਂ ਬਾਅਦ ਆਨਲਾਈਨ ਸੋਸ਼ਲ ਮੀਡੀਆ ਤੇ ਇਹਦੀ ਦੋਸਤੀ ਹੋਈ ਸੀ ਦੂਜਾ ਦੋਸ਼ੀ ਹਰਕਵਲਪ੍ਰੀਤ ਸਿੰਘ ਨਾਲ। ਜਦ ਆਨਲਾਈਨ ਸੋਸ਼ਲ ਮੀਡੀਆ ਤੇ ਇਹਨਾਂ ਦਾ ਆਪਸ 'ਚ ਕੰਟੈਕਟ ਹੋ ਗਿਆ, ਉਸ ਤੋਂ ਬਾਅਦ ਇਹ ਬਠਿੰਡਾ ਦਾ ਰਹਿਣ ਵਾਲਾ ਸੀ ਤੇ ਇੱਕ ਦੋਸ਼ਣ ਰੁਪਿੰਦਰ ਕੌਰ ਇਹਨੂੰ ਦੂਜੇ ਦੋਸ਼ੀ ਨੂੰ ਹਰਕਵਲਪ੍ਰੀਤ ਸਿੰਘ ਨੂੰ ਮਿਲਣ ਲਈ ਕਈ ਵਾਰੀ ਬਠਿੰਡਾ ਗਈ ਹੈ ਤੇ ਆਪਸ 'ਚ ਇਹਨਾਂ ਦਾ ਕਈ ਵਾਰੀ ਮੇਲ ਮਿਲਾਪ ਹੋਇਆ ਹੈ। ਇਹ ਗੱਲ ਕਲੀਅਰ ਹੋਈ ਹੈ ਉਹਦੀ ਪੁੱਛਗਿੱਛ ਦੇ ਮੁਤਾਬਿਕ। ਸੋ ਇਸ ਤੋਂ ਇਲਾਵਾ ਜਿਹੜੀ ਟੈਕਨੀਕਲ ਸ਼ਹਾਦਤ ਸਾਡੇ ਕੋਲ ਆਈ ਹੈ, ਟੈਕਨੀਕਲ ਐਵੀਡੈਂਸ ਆਈ ਹੈ, ਉਸ ਤੋਂ ਵੀ ਇਹ ਗੱਲ ਕਲੀਅਰ ਹੈ ਕਿ ਇਹਨਾਂ ਦੋਨਾਂ ਦਾ ਆਪਸ ਵਿੱਚ ਅਫੇਅਰ ਸੀ।
ਮੈਮ, ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਸੀਗੇ, ਫਿਰ ਜਿਹੜੀ ਮਰਡਰ ਦੀ ਪਲੈਨਿੰਗ ਹੈ, ਕਿ ਤੁਹਾਨੂੰ ਸੋਸ਼ਲ ਮੀਡੀਆ ਸਬੂਤ ਮਿਲੇ ਜੋ ਕਿੰਨੇ ਕੁ ਦਿਨਾਂ ਤੋਂ ਲੱਗੇ ਹੋਏ ਸੀ ਪਲੈਨਿੰਗ ਕਰਨ ਲਈ? ਕਿਉਂਕਿ ਹੁੰਦਾ ਨਾ ਪਹਿਲਾਂ ਵੀ ਟਰਾਈਆਂ ਕੀਤੀਆਂ ਹੁੰਦੀਆਂ, ਉਹ ਜਦੋਂ ਦੇਖਦੇ ਕਿ ਟਾਈਮ ਸਹੀ ਨਹੀਂ ਹੈਗੇ, ਜਗ੍ਹਾ ਸਹੀ ਨਹੀਂ ਹੈ, ਜਿਸ ਦਿਨ ਲੱਗਾ ਕਿ ਹਾਂ ਟਾਈਮ ਵੀ ਸਹੀ, ਜਗ੍ਹਾ ਵੀ ਸਹੀ ਹੈ, ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ।
ਕਿ ਤੁਹਾਨੂੰ ਸੋਸ਼ਲ ਮੀਡੀਆ ਤੇ ਅਜਿਹਾ ਕੁਝ ਲੱਭਿਆ ਕਿ ਕਿੰਨੇ ਕੁ ਦਿਨਾਂ ਤੋਂ ਇਹਨਾਂ ਚੱਲਦਾ ਪਿਆ ਸੀ ਕਿ ਅਸੀਂ ਇਹ ਅੰਜਾਮ ਦੇਣੀ ਘਟਨਾ?
ਸਾਨੂੰ ਦੋ ਟਾਈਪ ਦੇ ਸਬੂਤ ਮਿਲੇ ਹੈ। ਸਾਨੂੰ ਗਵਾਹ ਵੀ ਮਿਲੇ ਹੈਗੇ ਤੇ ਸਾਨੂੰ ਟੈਕਨੀਕਲ ਸਬੂਤ ਵੀ ਮਿਲੇ ਹੈਗੇ, ਜਿਸ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਨੇ ਮਿਲ ਕੇ ਇਹ ਆਪਰੇਸ਼ਨ ਪੂਰਾ, ਇਹ ਮਰਡਰ ਵਾਲਾ ਕ੍ਰਾਈਮ ਪਲਾਨ ਕੀਤਾ ਸੀ ਤੇ ਤੀਜਾ ਜਿਹੜਾ ਦੋਸ਼ੀ ਹੈਗਾ, ਉਹਨੇ ਉਹਨੂੰ ਅਬੇਟਮੈਂਟ ਤੇ ਕਨਸਪੀਰੇਸੀ ਦੇ ਵਿੱਚ ਹਿੱਸਾ ਲਿਆ ਸੀ।
ਤੇ ਮੈਮ, ਹੁਣ ਜਿਹੜਾ ਤੀਸਰਾ ਸਾਥੀ ਹੈ, ਉਹਨੂੰ ਵੀ ਬਰਾਬਰ ਸਜ਼ਾ ਦਾ ਉਹ ਵੀ ਹੱਕਦਾਰ ਹੈ ਪੂਰਾ? ਇਹਨਾਂ ਜਿਹੜੀ ਹੁਣ ਸਜ਼ਾ ਹੋਊਗੀ ਭਵਿੱਖ 'ਚ, ਜੋ ਵੀ ਮਾਨਯੋਗ ਜੱਜ ਸਾਹਿਬ ਦਿੰਦੇ ਆ, ਤੇ ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਸਜ਼ਾ ਹੋਊਗੀ ਕਿ ਉਹਦਾ ਰੋਲ ਘੱਟ ਮੰਨਿਆ ਜਾਊਗਾ ਜਿਹੜਾ ਥਰਡ ਪਰਸਨ ਹੈ?
ਸਾਡੇ ਵੱਲੋਂ ਇਹਨਾਂ ਤਿੰਨਾਂ ਦਾ ਜੋ ਵੀ ਰੋਲ ਹੈਗਾ, ਉਹ ਜਿੰਨਾ ਮੈਕਸਿਮਮ ਪੋਸੀਬਲ ਐਵੀਡੈਂਸ ਹੈ, ਗਵਾਹਾਂ ਵੱਲੋਂ ਜੋ ਐਵੀਡੈਂਸ ਆਊਗਾ ਉਹ, ਪਲੱਸ ਤੁਹਾਨੂੰ ਮੈਂ ਦੱਸਿਆ ਟੈਕਨੀਕਲ ਐਵੀਡੈਂਸ ਜੋ ਆਊਗਾ ਉਹ, ਕਿਉਂਕਿ ਅਸੀਂ ਇਹਨਾਂ ਦੇ ਮੋਬਾਈਲ ਫੋਨ ਵੀ ਕਬਜ਼ੇ ਵਿੱਚ ਲਏ ਹੈ। ਇਸ ਤੋਂ ਇਲਾਵਾ ਇਹਨਾਂ ਦੇ ਸੋਸ਼ਲ ਮੀਡੀਆ ਹੈਂਡਲਸ ਤੋਂ ਸਾਨੂੰ ਕੁਝ ਸਬੂਤ ਮਿਲੇ ਹੈਗੇ, ਉਹ ਵੀ ਅਸੀਂ ਫਾਈਲ ਤੇ ਲਏ ਹੈ। ਉਹ ਸਾਰੇ ਅਸੀਂ ਮਾਨਯੋਗ ਜੱਜ ਸਾਹਿਬਾਨਾਂ ਦੇ ਸਾਹਮਣੇ ਰੱਖਾਂਗੇ। ਸੋ ਉਸ ਆਧਾਰ ਤੇ ਸਾਡੇ ਵੱਲੋਂ ਇਹੀ ਦਲੀਲ ਪੇਸ਼ ਕੀਤੀ ਜਾਊਗੀ ਕਿ ਇਸ ਤਰੀਕੇ ਨਾਲ ਇੱਕ ਪ੍ਰੀ ਪਲਾਨਡ ਤਰੀਕੇ ਨਾਲ ਇੱਕ ਜਵਾਨ ਲੜਕੇ ਦਾ ਇਹਨਾਂ ਨੇ ਕਤਲ ਕਰ ਦਿੱਤਾ ਹੈ, ਜੋ ਕਿ ਕਰਨ ਦੀ ਕੋਈ ਲੋੜ ਨਹੀਂ ਸੀ। ਇਸ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੀ ਸਾਡੇ ਵੱਲੋਂ ਅਪੀਲ ਕੀਤੀ ਜਾਊਗੀ।
ਜਿਹੜਾ ਮੁੰਡੇ ਨਾਲ ਅਫੇਅਰ ਸੀ, ਕਿ ਉਹਦੇ ਪਰਿਵਾਰ ਨੂੰ ਕੁਝ ਪਤਾ ਸੀ ਕਿ ਮੇਰੇ ਮੁੰਡੇ ਦਾ ਕਿਸੇ ਨਾਲ ਅਫੇਅਰ ਚੱਲਦਾ ਪਿਆ, ਜਾਂ ਫਿਰ ਉਸ ਤੋਂ ਬਾਅਦ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਉਸ ਬਾਰੇ ਕੁਝ ਉਹਨਾਂ ਨੂੰ ਜਾਣਕਾਰੀ ਸੀ ਕੁਝ ਪਰਿਵਾਰ ਨੂੰ ਬਠਿੰਡੇ ਵਾਲੇ?
ਇਹ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਉਹਨਾਂ ਨੂੰ ਜਾਣਕਾਰੀ ਕਿੰਨੀ ਕੁ ਸੀ ਤੇ ਉਹਨਾਂ ਵੱਲੋਂ ਕਿੰਨੀ ਕੁ ਪ੍ਰਯਤਨ ਯਤਨ ਕੀਤੇ ਗਏ ਜਾ ਰਹੇ ਸੀ ਜਾਂ ਕੀ ਨਹੀਂ ਕੀਤੇ ਜਾ ਰਹੇ ਸੀ। ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਸੋ ਇਹ ਸਾਰੇ ਸਬੂਤ ਅਸੀਂ ਉਹਨਾਂ ਦੀ ਗਵਾਹੀ ਦੇ ਵਿੱਚ ਕਵਰ ਕਰਾਵਾਂਗੇ ਤੇ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕਰਾਂਗੇ, ਸੋ that ਦੋਸ਼ੀਆਂ ਨੂੰ ਮੈਕਸਿਮਮ ਸਜ਼ਾ ਹੋ ਸਕੇ।
ਬਹੁਤ ਬਹੁਤ ਸ਼ੁਕਰੀਆ ਮੈਮ।
Thank you.